Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਲਿਖੀ ਕਿਤਾਬ ਸੁਪਨਸਾਜ਼। ਚਲੋ ਪੜ੍ਹੀਏ ਇਸ ਕਿਤਾਬ ਨੂੰ ਅੱਗੇ। ਇਹ ਕਿਤਾਬਾਂ ਬੜੀਆਂ ਅਜੀਬ ਸਨ। ਇਹਨਾਂ ਵਿੱਚ ਪਾਰੇ, ਲੂਣ, ਦੈਂਤ, ਬਾਦਸ਼ਾਹ ਆਦਿ ਦੀਆਂ ਗੱਲਾਂ ਕੀਤੀਆਂ ਗਈਆਂ ਸਨ। ਉਹ ਇਹਨਾਂ ਵਿੱਚੋਂ ਕਿਸੇ ਨੂੰ ਵੀ ਨਹੀਂ ਸੀ ਜਾਣਦਾ, ਪਰ ਸਾਰੀਆਂ ਕਿਤਾਬਾਂ ਵਿੱਚ ਇੱਕ ਗੱਲ ਜ਼ਰੂਰ ਵਾਰ-ਵਾਰ ਦੁਹਰਾਈ ਜਾਂਦੀ ਮਹਿਸੂਸ ਹੁੰਦੀ ਸੀ। ਸਾਰੀਆਂ ਹਰੇਕ ਚੀਜ਼ਾਂ ਸਿਰਫ ਇੱਕੋ ਹੀ ਚੀਜ਼ ਨੂੰ ਪ੍ਰਗਟਾਉਂਦੀਆਂ ਹਨ। ਕਿਤਾਬਾਂ ਪੜ੍ਹਦੇ ਹੋਏ ਉਸਨੇ ਜਾਣਿਆ ਕਿ ਧਾਤਸਾਜ਼ੀ ਬਾਰੇ ਸਭ ਤੋਂ ਮਹੱਤਵਪੂਰਨ ਗੱਲ ਸਿਰਫ ਕੁਝ ਸਤਰਾਂ ਵਿੱਚ ਹੀ ਲਿਖੀ ਹੋਈ ਹੈ ਅਤੇ ਇਹ ਸਤਰਾਂ ਕਿਸੇ ਪੰਨੇ ਦੀ ਸਤ੍ਹਾ ਤੇ ਲਿਖੀਆਂ ਹੋਈਆਂ ਹਨ। ਇਹ ਇੱਕ ਪੰਨੇ ਦੀ ਟੁਕੜੀ ਹੈ, ਅੰਗਰੇਜ਼ ਨੇ ਇਹ ਗੱਲ ਕਹੀ ਅਤੇ ਉਸਨੇ ਮਾਣ ਮਹਿਸੂਸ ਕੀਤਾ ਕਿ ਉਹ ਵੀ ਮੁੰਡੇ ਨੂੰ ਕੁਝ ਸਿਖਾ ਸਕੇਗਾ। ਮੁੰਡੇ ਨੇ ਪੁੱਛਿਆ, ਤਾਂ ਫਿਰ ਸਾਨੂੰ ਸਾਰੀਆਂ ਕਿਤਾਬਾਂ ਪੜ੍ਹਨ ਦੀ ਕੀ ਲੋੜ ਹੈ ਤਾਂ ਕਿ ਅਸੀਂ ਇਹ ਕੁਝ ਸਤਰਾਂ ਸਮਝ ਸਕੀਏ? ਅੰਗਰੇਜ਼ ਨੇ ਜਵਾਬ ਤਾਂ ਦੇ ਦਿੱਤਾ, ਪਰ ਮਹਿਸੂਸ ਹੁੰਦਾ ਸੀ ਕਿ ਜੋ ਕੁਝ ਉਸਨੇ ਕਿਹਾ ਸੀ ਉਸ ਵਿੱਚ ਖੁਦ ਉਸ ਨੂੰ ਹੀ ਯਕੀਨ ਨਹੀਂ ਸੀ। ਜਿਹੜੀ ਕਿਤਾਬ ਮੁੰਡੇ ਨੂੰ ਸਭ ਤੋਂ ਵੱਧ ਦਿਲਚਸਪ ਲੱਗੀ, ਉਸ ਵਿੱਚ ਮਸ਼ਹੂਰ ਧਾਤਸਾਜ਼ਾਂ ਦੀਆਂ ਕਹਾਣੀਆਂ ਦਰਜ ਸਨ। ਇਹਨਾਂ ਲੋਕਾਂ ਨੇ ਆਪਣੀਆਂ ਸਾਰੀਆਂ ਜ਼ਿੰਦਗੀਆਂ ਹੀ ਆਪੋ ਆਪਣੀਆਂ ਪ੍ਰਯੋਗਸ਼ਾਲਾਵਾਂ ਵਿੱਚ ਧਾਤਾਂ ਨੂੰ ਸ਼ੁੱਧ ਕਰਨ ਵਿੱਚ ਬਿਤਾ ਦਿੱਤੀਆਂ ਸਨ। ਉਹਨਾਂ ਦਾ ਵਿਸ਼ਵਾਸ ਸੀ ਕਿ ਜੇ ਕਿਸੇ ਧਾਤ ਨੂੰ ਕਈ ਸਾਲਾਂ ਤੱਕ ਗਰਮ ਕੀਤਾ ਜਾਵੇ ਤਾਂ ਇਸ ਵਿੱਚੋਂ ਇਸ ਦੇ ਸਾਰੇ ਦੋਸ਼ ਨਿਕਲ ਜਾਣਗੇ ਅਤੇ ਬਾਕੀ ਸਿਰਫ ਸੰਸਾਰ ਦੀ ਸ਼ੁੱਧ ਆਤਮਾ ਹੀ ਬਚੇਗੀ। ਇਸ ਰਾਹੀਂ ਇਹ ਧਰਤੀ ਉੱਤਲੀ ਹਰ ਚੀਜ਼ ਨੂੰ ਸਮਝ ਸਕਣਗੇ, ਕਿਉਂਕਿ ਇਹੀ ਉਹ ਭਾਸ਼ਾ ਸੀ ਜਿਸ ਵਿੱਚ ਸਭ ਚੀਜ਼ਾਂ ਗੱਲਾਂ ਕਰਦੀਆਂ ਹਨ। ਉਹ ਇਸ ਖੋਜ ਨੂੰ ਸਰਬੋਤਮ ਖੋਜ ਕਹਿੰਦੇ ਸਨ, ਜਿਹੜੀ ਕਿ ਕੁਝ ਕੁ ਤਰਲ ਸੀ ਅਤੇ ਕੁਝ ਕੁ ਠੋਸ। ਮੁੰਡੇ ਨੇ ਪੁੱਛਿਆ, ਭਾਸ਼ਾ ਨੂੰ ਸਮਝਣ ਲਈ ਕੀ ਬੰਦਿਆਂ ਅਤੇ ਨਿਸ਼ਾਨੀਆਂ ਵੱਲ ਨੂੰ ਧਿਆਨ ਦੇਣਾ ਹੀ ਜ਼ਰੂਰੀ ਨਹੀਂ? ਅੰਗਰੇਜ਼ ਨੇ ਖਿਝ ਕੇ ਜਵਾਬ ਦਿੱਤਾ, ਤੈਨੂੰ ਹਰ ਗੱਲ ਸੁਖਾਲੀ ਕਰਨ ਦੀ ਆਦਤ ਪੈ ਗਈ ਹੈ। ਧਾਤਸਾਜ਼ੀ ਬੜਾ ਗੰਭੀਰ ਮਸਲਾ ਹੈ। ਹਰ ਕਦਮ ਐਨ ਉਸੇ ਤਰ੍ਹਾਂ ਹੀ ਚੁੱਕਣਾ ਪੈਂਦਾ ਹੈ ਜਿਵੇਂ ਉਸਤਾਦ ਧਾਤਸਾਜ਼ਾਂ ਨੇ ਚੁੱਕਿਆ ਸੀ। ਮੁੰਡੇ ਨੂੰ ਪਤਾ ਲੱਗਾ ਕਿ ਇਸ ਸਿਖਰ ਦੀ ਖੋਜ ਦੇ ਤਰਲ ਹਿੱਸੇ ਨੂੰ ਜੀਵਨ ਅੰਮ੍ਰਿਤ ਕਿਹਾ ਜਾਂਦਾ ਸੀ ਅਤੇ ਇਸ ਨਾਲ ਸਾਰੀਆਂ ਬਿਮਾਰੀਆਂ ਦਾ ਇਲਾਜ ਹੋ ਜਾਂਦਾ ਸੀ। ਇਸ ਨਾਲ ਧਾਤਸਾਜ਼ ਬੁੱਢਾ ਵੀ ਨਹੀਂ ਸੀ ਹੁੰਦਾ। ਦੂਜੇ ਪਾਸੇ ਠੋਸ ਭਾਗ ਨੂੰ ਪਾਰਸਮਣੀ ਕਿਹਾ ਜਾਂਦਾ ਸੀ। ਅੰਗਰੇਜ਼ ਕਹਿਣ ਲੱਗਾ, ਪਾਰਸਮਣੀ ਨੂੰ ਲੱਭਣਾ ਸੌਖਾ ਨਹੀਂ। ਧਾਤਸਾਜ਼ਾਂ ਨੇ ਆਪੋ ਆਪਣੀਆਂ ਪ੍ਰਯੋਗਸ਼ਾਲਾਵਾਂ ਵਿੱਚ ਕਈ-ਕਈ ਸਾਲ ਬਿਤਾਏ ਅਤੇ ਧਾਤਾਂ ਨੂੰ ਸ਼ੁੱਧ ਕਰਨ ਵਾਲੀ ਅੱਗ ਦੀ ਨਿਗਰਾਨੀ ਕਰਦੇ ਰਹੇ। ਉਹਨਾਂ ਅੱਗ ਦੇ ਨੇੜੇ ਬਹਿ ਕੇ ਇੰਨਾ ਸਮਾਂ ਬਿਤਾਇਆ ਕਿ ਹੌਲੀ-ਹੌਲੀ ਉਹਨਾਂ ਸੰਸਾਰ ਵਿੱਚ ਪਾਏ ਜਾਂਦੇ ਹੰਕਾਰ ਤਿਆਗ ਦਿੱਤੇ। ਉਹਨਾਂ ਮਹਿਸੂਸ ਕੀਤਾ ਕਿ ਧਾਤਾਂ ਦੀ ਸ਼ੁੱਧਤਾ ਕਰਦੇ-ਕਰਦੇ ਉਹਨਾਂ ਦੇ ਅੰਦਰ ਸ਼ੁੱਧ ਹੋ ਗਏ ਸਨ।
ਮੁੰਡੇ ਨੇ ਸ਼ੀਸ਼ੇ ਦੇ ਸਮਾਨ ਦੇ ਵਪਾਰੀ ਬਾਰੇ ਸੋਚਿਆ। ਉਸਨੇ ਕਿਹਾ ਸੀ ਕਿ ਮੁੰਡੇ ਵੱਲੋਂ ਸ਼ੀਸ਼ੇ ਦਾ ਸਮਾਨ ਪੂੰਝਣਾ ਚੰਗੀ ਗੱਲ ਹੈ, ਕਿਉਂਕਿ ਇਸ ਨਾਲ ਉਸ ਦੇ ਅੰਦਰੋਂ ਨਾਂਹ-ਪੱਖੀ ਵਿਚਾਰਾਂ ਖਤਮ ਹੋ ਜਾਣਗੀਆਂ। ਮੁੰਡਾ ਦਿਨੋਂ-ਦਿਨ ਇਹ ਮਹਿਸੂਸ ਕਰਦਾ ਜਾ ਰਿਹਾ ਸੀ ਕਿ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਵੀ ਧਾਤਸਾਜ਼ੀ ਸਿੱਖੀ ਜਾ ਸਕਦੀ ਹੈ। ਅੰਗਰੇਜ਼ ਨੇ ਕਿਹਾ, ਨਾਲ ਦੀ ਨਾਲ ਪਾਰਸਮਣੀ ਵਿੱਚ ਇੱਕ ਬੜੀ ਵੱਡੀ ਤਾਕਤ ਵੀ ਹੈ। ਇਹ ਪੱਥਰ ਇੱਕ ਛੋਟਾ ਜਿਹਾ ਟੁਕੜਾ ਵੀ ਧਾਤ ਦੇ ਇੱਕ ਵੱਡੇ ਟੁਕੜੇ ਨੂੰ ਸੋਨੇ ਵਿੱਚ ਬਦਲ ਸਕਦਾ ਹੈ। ਇਹ ਸੋਚਣ ਤੋਂ ਬਾਅਦ ਮੁੰਡੇ ਦੀ ਧਾਤਸਾਜ਼ੀ ਵਿੱਚ ਦਿਲਚਸਪੀ ਹੋਰ ਵੀ ਵੱਧ ਗਈ। ਉਸ ਨੇ ਸੋਚਿਆ ਕਿ ਜੇ ਉਸਨੇ ਕੁਝ ਸਬਰ ਰੱਖਿਆ ਤਾਂ ਉਹ ਹਰੇਕ ਚੀਜ਼ ਨੂੰ ਹੀ ਸੋਨੇ ਵਿੱਚ ਬਦਲਣ ਦੇ ਯੋਗ ਹੋ ਸਕੇਗਾ। ਉਸਨੇ ਉਹਨਾਂ ਕਈ ਲੋਕਾਂ ਦੀਆਂ ਜੀਵਨੀਆਂ ਪੜ੍ਹੀਆਂ ਜਿਹੜੇ ਅਜਿਹਾ ਕਰਨ ਵਿੱਚ ਸਫਲ ਹੋਏ ਸਨ, ਜਿਹੜੇ ਕਿ ਹਾਲਵੀਟੀਅਸ, ਇਲੀਆਸ, ਫੁਲਕਾਨੇਲੀ ਅਤੇ ਗੀਬਰ। ਇਹ ਕਹਾਣੀਆਂ ਸੱਚਮੁੱਚ ਹੀ ਬਹੁਤ ਦਿਲਚਸਪ ਸਨ। ਇਹਨਾਂ ਸਭ ਨੇ ਹੀ ਅੰਤ ਤੱਕ ਆਪੋ ਆਪਣੀ ਹੋਣੀ ਨੂੰ ਜੀਵਿਆ ਸੀ। ਉਹਨਾਂ ਯਾਤਰਾਵਾਂ ਕੀਤੀਆਂ, ਸਿਆਣੇ ਲੋਕਾਂ ਨਾਲ ਗੱਲਾਂ ਕੀਤੀਆਂ, ਅਣਜਾਣ ਲੋਕਾਂ ਲਈ ਕਰਾਮਾਤਾਂ ਕੀਤੀਆਂ ਅਤੇ ਉਹਨਾਂ ਕੋਲ ਪਾਰਸਮਣੀਆਂ ਅਤੇ ਜੀਵਨ ਅੰਮ੍ਰਿਤ ਵੀ ਸਨ। ਪਰ ਜਦੋਂ ਮੁੰਡੇ ਨੇ ਜਾਣਨਾ ਚਾਹਿਆ ਕਿ ਇਸ ਸਿਖਰ ਤੱਕ ਕਿਵੇਂ ਪਹੁੰਚਿਆ ਜਾਵੇ, ਤਾਂ ਉਸ ਨੂੰ ਭੋਰਾ ਸਮਝ ਨਾ ਆਈ। ਇਸ ਮਾਮਲੇ ਵਿੱਚ ਤਾਂ ਸਿਰਫ ਖਾਕੇ, ਕੋਡ ਵਿੱਚ ਲਿਖੀਆਂ ਹੋਈਆਂ ਹਦਾਇਤਾਂ ਅਤੇ ਅਸਪਸ਼ਟ ਲਿਖਤਾਂ ਸਨ। ਅਗਲਾ ਦ੍ਰਿਸ਼। ਇਹਨਾਂ ਲੋਕਾਂ ਨੇ ਇਹ ਸਾਰਾ ਮਾਮਲਾ ਇੰਨਾ ਗੁੰਝਲਦਾਰ ਕਿਉਂ ਬਣਾ ਦਿੱਤਾ ਹੈ? ਉਸਨੇ ਇੱਕ ਰਾਤ ਅੰਗਰੇਜ਼ ਕੋਲੋਂ ਪੁੱਛਿਆ। ਮੁੰਡੇ ਨੇ ਮਹਿਸੂਸ ਕੀਤਾ ਕਿ ਅੰਗਰੇਜ਼ ਅੱਜ-ਕੱਲ੍ਹ ਖਿਝਿਆ ਰਹਿਣ ਲੱਗ ਪਿਆ ਸੀ ਅਤੇ ਕਿਤਾਬਾਂ ਨਾ ਪੜ੍ਹਨ ਕਾਰਨ ਦੁਖੀ ਸੀ। ਤਾਂ ਕਿ ਜਿਨ੍ਹਾਂ ਲੋਕਾਂ ਸਿਰ ਇਹਨਾਂ ਨੂੰ ਸਮਝਣ ਦੀ ਜ਼ਿੰਮੇਵਾਰੀ ਹੈ, ਉਹ ਸਮਝ ਸਕਣ। ਸੋਚ ਕਿ ਜੇਕਰ ਹਰ ਕੋਈ ਹੀ ਧਾਤ ਨੂੰ ਸੋਨੇ ਵਿੱਚ ਬਦਲਣ ਲੱਗ ਪਵੇ ਤਾਂ ਸੋਨੇ ਦੀ ਕੀਮਤ ਹੀ ਕੀ ਰਹੇਗੀ। ਸਿਰਫ ਉਹੀ ਲੋਕ ਜਿਹੜੇ ਲਗਾਤਾਰ ਯਤਨ ਕਰਦੇ ਹਨ ਅਤੇ ਜਿਹੜੇ ਡੂੰਘਾ ਅਧਿਐਨ ਕਰਦੇ ਹਨ ਹੀ ਇਹ ਪ੍ਰਾਪਤੀ ਕਰ ਸਕਦੇ ਹਨ। ਇਸੇ ਕਾਰਨ ਹੀ ਤਾਂ ਮੈਂ ਇੱਥੇ ਮਾਰੂਥਲ ਦੇ ਵਿਚਕਾਰ ਆਇਆ ਹਾਂ। ਮੈਂ ਇੱਕ ਸੱਚੇ ਧਾਤਸਾਜ਼ ਦੀ ਖੋਜ ਕਰ ਰਿਹਾ ਹਾਂ, ਜਿਹੜਾ ਮੈਨੂੰ ਇਹਨਾਂ ਕਿਤਾਬਾਂ ਦੀ ਸਮਝਣ ਵਿੱਚ ਮਦਦ ਕਰੇਗਾ। ਮੁੰਡੇ ਨੇ ਪੁੱਛਿਆ, ਇਹ ਕਿਤਾਬਾਂ ਕਦੋਂ ਲਿਖੀਆਂ ਗਈਆਂ ਸਨ? ਕਈ ਸਦੀਆਂ ਪਹਿਲਾਂ, ਮੁੰਡੇ ਨੇ ਦਲੀਲ ਦਿੱਤੀ। ਉਹਨਾਂ ਦਿਨਾਂ ਵਿੱਚ ਤਾਂ ਛਪਾਈ ਦੀ ਮਸ਼ੀਨ ਨਹੀਂ ਸੀ ਹੁੰਦੀ। ਹਰ ਕੋਈ ਧਾਤਸਾਜ਼ੀ ਬਾਰੇ ਜਾਣ ਵੀ ਨਹੀਂ ਸੀ ਸਕਦਾ। ਤਾਂ ਫਿਰ ਉਹਨਾਂ ਨੇ ਇਸ ਤਰ੍ਹਾਂ ਦੀ ਅਜੀਬ ਭਾਸ਼ਾ ਅਤੇ ਇੰਨੇ ਸਾਰੇ ਖਾਕੇ ਕਿਉਂ ਦਰਜ ਕੀਤੇ? ਅੰਗਰੇਜ਼ ਨੇ ਇਸ ਸਵਾਲ ਦਾ ਜਵਾਬ ਸਿੱਧਾ ਨਾ ਦਿੱਤਾ। ਉਸ ਕਿਹਾ ਕਿ ਪਿਛਲੇ ਕੁਝ ਸਾਲ ਦਿਨਾਂ ਤੋਂ ਉਹ ਇਸ ਗੱਲ ਵੱਲ ਧਿਆਨ ਦੇ ਰਿਹਾ ਸੀ ਕਿ ਕਾਫਲਾ ਕਿਵੇਂ ਚੱਲਦਾ ਹੈ, ਪਰ ਉਸ ਨੇ ਕੁਝ ਵੀ ਨਵਾਂ ਨਹੀਂ ਸੀ ਸਿੱਖਿਆ। ਉਸ ਨੇ ਸਿਰਫ ਇੱਕੋ ਗੱਲ ਵੱਲ ਹੀ ਧਿਆਨ ਦਿੱਤਾ ਸੀ ਕਿ ਲੜਾਈ ਦੀਆਂ ਗੱਲਾਂ ਪਹਿਲਾਂ ਨਾਲੋਂ ਵਧੇਰੇ ਹੋਣ ਲੱਗੀਆਂ ਸਨ।
ਅਗਲਾ ਦ੍ਰਿਸ਼। ਇੱਕ ਦਿਨ ਮੁੰਡੇ ਨੇ ਕਿਤਾਬਾਂ ਅੰਗਰੇਜ਼ ਨੂੰ ਵਾਪਸ ਕਰ ਦਿੱਤੀਆਂ। ਅੰਗਰੇਜ਼ ਨੇ ਉਤਸੁਕਤਾ ਨਾਲ ਪੁੱਛਿਆ, ਕੀ ਤੂੰ ਇਹਨਾਂ ਵਿੱਚੋਂ ਕੁਝ ਸਿੱਖਿਆ ਹੈ? ਉਹ ਚਾਹੁੰਦਾ ਸੀ ਕਿ ਕਿਸੇ ਨਾਲ ਗੱਲਾਂ ਕਰੇ ਤਾਂ ਕਿ ਜੰਗ ਦੀਆਂ ਸੰਭਾਵਨਾ ਬਾਰੇ ਸੋਚਾਂ ਤੋਂ ਬਚ ਸਕੇ। ਮੈਂ ਸਿੱਖਿਆ ਹੈ ਕਿ ਸੰਸਾਰ ਦੀ ਇੱਕ ਆਤਮਾ ਹੈ ਅਤੇ ਜਿਹੜਾ ਵੀ ਇਸ ਆਤਮਾ ਨੂੰ ਸਮਝ ਲੈਂਦਾ ਹੈ, ਉਹ ਚੀਜ਼ਾਂ ਦੀ ਭਾਸ਼ਾ ਨੂੰ ਵੀ ਸਮਝ ਸਕਦਾ ਹੈ। ਮੈਂ ਸਿੱਖਿਆ ਹੈ ਕਿ ਬਹੁਤ ਸਾਰੇ ਧਾਤਸਾਜ਼ਾਂ ਨੇ ਆਪਣੀਆਂ ਹੋਣੀਆਂ ਨੂੰ ਪ੍ਰਾਪਤ ਕੀਤਾ ਅਤੇ ਆਖਰਕਾਰ ਉਹਨਾਂ ਸੰਸਾਰ ਦੀ ਆਤਮਾ, ਪਾਰਸਮਣੀ ਅਤੇ ਜੀਵਨ ਅੰਮ੍ਰਿਤ ਨੂੰ ਲੱਭ ਲਿਆ। ਪਰ ਸਭ ਤੋਂ ਵੱਧ ਮੈਂ ਇਹ ਸਿੱਖਿਆ ਹੈ ਕਿ ਸਾਰਾ ਕੁਝ ਹੀ ਇੰਨਾ ਸਾਦਾ ਹੈ ਕਿ ਇਸ ਨੂੰ ਇੱਕ ਪੰਨੇ ਦੀ ਟਿੱਕੀ ਤੇ ਲਿਖਿਆ ਜਾ ਸਕਦਾ ਹੈ। ਅੰਗਰੇਜ਼ ਨਿਰਾਸ਼ ਹੋ ਗਿਆ। ਕਈ ਸਾਲਾਂ ਦੀ ਖੋਜ, ਜਾਦੂਈ ਖਾਕੇ, ਅਜੀਬ ਕਿਸਮ ਦੇ ਸ਼ਬਦ ਅਤੇ ਪ੍ਰਯੋਗਸ਼ਾਲਾ ਦਾ ਸਾਜ਼ ਸਮਾਨ, ਇਹ ਸਭ ਕਾਸੇ ਵਿੱਚੋਂ ਕਿਸੇ ਨੇ ਵੀ ਮੁੰਡੇ ਨੂੰ ਪ੍ਰਭਾਵਿਤ ਨਹੀਂ ਸੀ ਕੀਤਾ। ਉਸਨੇ ਸੋਚਿਆ ਕਿ ਮੁੰਡੇ ਦੀ ਆਤਮਾ ਬਹੁਤ ਹੀ ਪੁਰਾਤਨ ਹੋਵੇਗੀ ਅਤੇ ਇਸੇ ਕਾਰਨ ਹੀ ਇਹ ਗੱਲਾਂ ਨੂੰ ਨਹੀਂ ਸਮਝ ਪਾ ਰਿਹਾ। ਉਸਨੇ ਆਪਣੀਆਂ ਕਿਤਾਬਾਂ ਲਈਆਂ ਤੇ ਇਹਨਾਂ ਨੂੰ ਫਿਰ ਆਪਣੇ ਟਰੰਕਾਂ ਵਿੱਚ ਪਾ ਲਿਆ। ਉਸਨੇ ਕਿਹਾ, ਜਾ ਜਾ ਕੇ ਮੁੜ ਕਾਫਲੇ ਨੂੰ ਹੀ ਵੇਖਣਾ ਸ਼ੁਰੂ ਕਰ। ਮੈਨੂੰ ਵੀ ਇਸਨੇ ਕੁਝ ਨਹੀਂ ਸਿਖਾਇਆ। ਮੁੰਡਾ ਇਸ ਤੋਂ ਬਾਅਦ ਫਿਰ ਮਾਰੂਥਲ ਦੀ ਚੁੱਪ ਅਤੇ ਜਾਨਵਰਾਂ ਵੱਲੋਂ ਉਡਾਈ ਗਈ ਧੂੜ ਬਾਰੇ ਸੋਚਣ ਲੱਗ ਪਿਆ। ਉਸਨੇ ਆਪਣੇ ਆਪ ਨੂੰ ਕਿਹਾ, ਹਰੇਕ ਬੰਦੇ ਦੇ ਸਿੱਖਣ ਦਾ ਤਰੀਕਾ ਆਪੋ ਆਪਣਾ ਹੈ। ਮੇਰਾ ਤਰੀਕਾ ਉਸ ਵਾਲਾ ਨਹੀਂ ਹੈ ਅਤੇ ਉਸ ਦਾ ਮੇਰੇ ਵਾਲਾ ਨਹੀਂ। ਅਸੀਂ ਦੋਵੇਂ ਹੀ ਆਪੋ ਆਪਣੀਆਂ ਹੋਣੀਆਂ ਦੀ ਭਾਲ ਕਰਨ ਲੱਗੇ ਹੋਏ ਹਾਂ ਅਤੇ ਇਸੇ ਲਈ ਹੀ ਮੈਂ ਉਸ ਦਾ ਸਤਿਕਾਰ ਕਰਦਾ ਹਾਂ। ਅਗਲਾ ਦ੍ਰਿਸ਼। ਕਾਫਲਾ ਦਿਨ ਰਾਤ ਚੱਲਣ ਲੱਗਾ। ਨਕਾਬਪੋਸ਼ ਅਰਬੀ ਸੈਨਿਕ ਪਹਿਲਾਂ ਨਾਲੋਂ ਬਹੁਤੀ ਵਾਰੀ ਦਿਖਾਈ ਦੇਣ ਲੱਗੇ ਅਤੇ ਊਠ ਵਾਲਾ, ਜਿਹੜਾ ਕਿ ਹੁਣ ਤੱਕ ਮੁੰਡੇ ਦਾ ਚੰਗਾ ਦੋਸਤ ਬਣ ਗਿਆ ਸੀ, ਦੱਸਣ ਲੱਗਾ ਕਿ ਕਬੀਲਿਆਂ ਵਿਚਾਲੇ ਲੜਾਈ ਸ਼ੁਰੂ ਹੋ ਗਈ ਹੈ। ਕਾਫਲਾ ਖੁਸ਼ਕਿਸਮਤ ਹੋਵੇਗਾ ਕਿ ਇਹ ਸਹੀ ਸਲਾਮਤ ਨਖਲਿਸਤਾਨ ਵਿਖੇ ਪਹੁੰਚ ਸਕੇ। ਜਾਨਵਰ ਥੱਕ ਗਏ ਸਨ ਅਤੇ ਬੰਦੇ ਆਪਸ ਵਿੱਚ ਘੱਟ ਤੋਂ ਘੱਟ ਗੱਲਾਂ ਕਰਦੇ ਸਨ। ਚੁੱਪ ਰਾਤ ਨੂੰ ਸਭ ਤੋਂ ਵੱਧ ਅੱਖਰਦੀ ਹੈ ਅਤੇ ਜਦੋਂ ਕਿਸੇ ਊਠ ਦੀ ਮਾੜੀ ਜਿਹੀ ਹੁਕਾਰ, ਜਿਹੜੀ ਪਹਿਲਾਂ ਸਿਰਫ ਊਠ ਦੀ ਹੁੰਕਾਰ ਮਾਤਰ ਹੀ ਹੁੰਦੀ ਸੀ, ਵੀ ਹੁਣ ਹਰ ਇੱਕ ਨੂੰ ਡਰਾ ਦਿੰਦੀ ਸੀ ਅਤੇ ਲੱਗਦਾ ਸੀ ਕਿ ਕਿਤੇ ਇਹ ਖਤਰੇ ਦਾ ਸੰਕੇਤ ਤਾਂ ਨਹੀਂ। ਪਰ ਊਠ ਵਾਲਾ ਲੜਾਈ ਦੇ ਖਤਰੇ ਤੋਂ ਬਹੁਤਾ ਚਿੰਤਤ ਨਹੀਂ ਸੀ ਲੱਗਦਾ। ਇੱਕ ਦਿਨ ਉਹ ਮੱਸਿਆ ਦੀ ਰਾਤ ਨੂੰ ਬਿਨਾਂ ਅੱਗ ਬਾਲਿਆਂ ਖਜੂਰਾਂ ਖਾ ਰਹੇ ਸਨ ਕਿ ਊਠ ਵਾਲੇ ਨੇ ਮੁੰਡੇ ਨੂੰ ਕਿਹਾ, ਮੈਂ ਜਿਉਂਦਾ ਹਾਂ। ਜਦੋਂ ਮੈਂ ਖਾ ਰਿਹਾ ਹੁੰਦਾ ਹਾਂ ਤਾਂ ਸਿਰਫ ਇਸ ਬਾਰੇ ਹੀ ਸੋਚਦਾ ਹਾਂ। ਜੇ ਮੈਂ ਤੁਰ ਰਿਹਾ ਹੋਵਾਂ ਤਾਂ ਮੈਂ ਸਿਰਫ ਤੁਰਨ ਵੱਲ ਹੀ ਧਿਆਨ ਦਿੰਦਾ ਹਾਂ। ਜੇ ਮੈਨੂੰ ਲੜਨਾ ਪੈ ਜਾਵੇ ਤਾਂ ਕਿਸੇ ਵੀ ਦਿਨ ਮਰਨਾ ਮੈਨੂੰ ਕਿਸੇ ਹੋਰ ਵੀ ਦਿਨ ਦੇ ਮਰਨ ਦੇ ਬਰਾਬਰ ਹੀ ਲੱਗੇਗਾ।
ਇਸ ਦਾ ਕਾਰਨ ਇਹ ਹੈ ਕਿ ਮੈਂ ਨਾ ਆਪਣੇ ਭੂਤਕਾਲ ਵਿੱਚ ਜਿਉਂਦਾ ਹਾਂ ਅਤੇ ਨਾ ਭਵਿੱਖ ਵਿੱਚ। ਮੇਰੀ ਦਿਲਚਸਪੀ ਸਿਰਫ ਵਰਤਮਾਨ ਵਿੱਚ ਹੀ ਹੈ। ਜੇ ਤੂੰ ਹਰ ਵੇਲੇ ਵਰਤਮਾਨ ਵੱਲ ਧਿਆਨ ਦੇ ਸਕੇ ਤਾਂ ਤੂੰ ਬੜਾ ਖੁਸ਼ ਰਹੇਂਗਾ। ਤੂੰ ਵੇਖੇਂਗਾ ਕਿ ਮਾਰੂਥਲ ਵਿੱਚ ਵੀ ਜ਼ਿੰਦਗੀ ਧੜਕਦੀ ਹੈ, ਕਿ ਇੱਥੇ ਵੀ ਤਾਰੇ ਅਤੇ ਸਵਰਗ ਹੈ ਅਤੇ ਕਬੀਲੇ ਇਸ ਲਈ ਲੜਦੇ ਹਨ ਕਿਉਂਕਿ ਉਹ ਵੀ ਮਨੁੱਖੀ ਨਸਲ ਦਾ ਹੀ ਹਿੱਸਾ ਹਨ। ਜ਼ਿੰਦਗੀ ਤੇਰੇ ਲਈ ਇੱਕ ਵੱਡਾ ਮੇਲਾ ਜਾਂ ਤਫਰੀਹ ਹੋਣੀ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਉਹੀ ਪਲ ਹੈ ਜਿਹੜੀ ਇਸ ਵੇਲੇ ਅਸੀਂ ਜੀ ਰਹੇ ਹਾਂ। ਦੋ ਰਾਤਾਂ ਮਗਰੋਂ ਜਦੋਂ ਉਹ ਸੌਣ ਦੀ ਤਿਆਰੀ ਕਰ ਰਿਹਾ ਸੀ ਤਾਂ ਮੁੰਡੇ ਨੇ ਉਸ ਤਾਰੇ ਵੱਲ ਵੇਖਿਆ ਜਿਸ ਦੀ ਸੇਧ ਵੱਲ ਉਹ ਹਰ ਰਾਤ ਵੇਖਦੇ ਹਨ। ਉਸਨੇ ਮਹਿਸੂਸ ਕੀਤਾ ਕਿ ਦਿਸਹੱਦਾ ਆਮ ਨਾਲੋਂ ਕੁਝ ਨੀਵਾਂ ਦਿਖਾਈ ਦਿੰਦਾ ਸੀ, ਕਿਉਂਕਿ ਉਹ ਖੁਦ ਮਾਰੂਥਲ ਵਿੱਚ ਵੀ ਤਾਰੇ ਵਾਂਗ ਵੇਖਣਾ ਮਹਿਸੂਸ ਕਰ ਰਿਹਾ ਸੀ। "ਇਹ ਨਖਲਿਸਤਾਨ ਹੈ," ਊਠ ਵਾਲੇ ਨੇ ਕਿਹਾ। ਮੁੰਡਾ ਪੁੱਛਣ ਲੱਗਾ, "ਤਾਂ ਫਿਰ ਅਸੀਂ ਹੁਣੇ ਹੀ ਉੱਥੇ ਕਿਉਂ ਨਹੀਂ ਚਲੇ ਜਾਂਦੇ?" "ਕਿਉਂਕਿ ਅਸੀਂ ਹੁਣ ਸੌਣਾ ਹੈ।" ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਮੇਰੀ ਤੁਹਾਡੇ।